ਬਾਬਾ ਨਾਨਕ ਜਦੋਂ ਬੂਹੇ ਆ ਜਾਂਦੇ, ਅੰਦਰ ਲੈ ਜਾਂਦੇ ਉਹਨਾਂ ਨੂੰ, ਬਹਿੰਦੇ ਨੇ, ਇਸ ਤਰ੍ਹਾਂ ਹੀ ਬੈਠੇ ਮੰਜੀਆਂ ਤੇ ਬੈਠੇ ਨੇ, ਤਾਰਫ ਕਰਾਉਂਦੇ ਨੇ ਆਪਣੇ ਬੱਚਿਆਂ ਦਾ, ਆਪਣੇ ਜਿੰਨਿਆਂ ਦੇ ਤਾਰਫ ਕਰਾਉਂਦੇ। ਤੇ ਹੁਣ ਭਾਈ ਮਰਦਾਨਾ ਜੀ ਨੂੰ ਆਵਾਜ਼ ਦਿੰਦੀ ਮਾਂ, ਵੇ ਮਰ ਜਾਣਿਆ, ਤੂੰ ਵੀ ਇੱਧਰ ਆ ਜਾ।
ਹੂੰ।
ਉਹ ਦੂਰ ਖੇਲਦਾ ਹੁੰਦਾ।
ਹੂੰ।
ਆਹਾ।
ਤੂੰ ਵੀ ਇੱਧਰ ਆ ਜਾ। ਬਾਬਾ ਨਾਨਕ ਜੀ ਨੇ ਜਦੋਂ ਨਾਂ ਸੁਣਿਆ ਮਰ ਜਾਣਾ, ਉਹਨਾਂ ਕਿਹਾ ਇਹ ਨਾਂ ਕੀ ਹੋਇਆ ਮਰ ਜਾਣਾ?
ਹਾਂ।
ਮਰ ਜਾਣਾ ਕੋਈ ਨਾਮ ਹੈ? ਤੇ ਅੱਗੋਂ ਮਾਂ ਕਹਿੰਦੀ ਹੈ, ਬਾਬਾ ਜੀ, ਸਾਡੇ ਜਿਹੜੇ ਬੱਚੇ ਜਵਾਕ ਹੈ, ਪੁੱਤਰ ਹੈ, ਇਹ ਖਾਸ ਉਮਰ 'ਚ ਆ ਕੇ ਤੇ ਮਰ ਜਾਂਦੇ ਨੇ ਤੇ ਸਾਡੇ ਕੋਲ ਦੁੱਖ ਨਹੀਂ ਝੱਲਿਆ ਜਾਂਦਾ, ਤੇ ਅਸੀਂ ਫਿਰ ਇਹਦਾ ਨਾਂ ਰੱਖਦਾ ਮਰ ਜਾਣਾ। ਮਰ ਤੇ ਇਹਨੇ ਜਾਣਾ ਹੀ ਹੈ,
ਹੂੰ।
ਹੂੰ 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 ਹੂੰ।
ਇਹਨੇ ਮਰ ਤੇ ਜਾਣਾ ਹੀ ਹੈ, ਤੇ ਫਿਰ ਉਹ ਸਾਡੇ ਦਿਲ 'ਚ ਕੋਈ ਐਸੀ ਗੱਲ ਨਹੀਂ ਹੋਏਗੀ, ਕਿਉਂਕਿ ਇਹ ਅਸੀਂ ਇਹਨੇ ਕਹਿੰਦੇ ਹੀ ਮਰ ਜਾਣਾ ਹੈ। ਜਦੋਂ ਮਰ ਜਾਏਗਾ ਸਾਨੂੰ ਇੰਨਾ ਦੁੱਖ ਨਹੀਂ ਹੋਏਗਾ। ਮੈਂ ਕਿਹਾ ਅੱਛਾ। ਆਪ ਮੁਸਕਰਾਏ, ਕਹਿੰਦੇ ਇੱਧਰ ਆ ਵੀ। ਬੁਲਾਇਆ ਉਹਨਾਂ ਨੂੰ, ਕਹਿੰਦੇ ਅੱਜ ਤੋਂ ਇਹਦਾ ਨਾਮ ਹੈ ਮਰਦਾ ਨਾ, ਮਰਦਾ ਨਾ।
ਨਾ, ਸਹੀ ਸਹੀ ਹੂੰ।
ਕਹਿੰਦੇ ਹੁਣ ਨਹੀਂ ਇਹ ਮਰਦਾ, ਇਹਦਾ ਨਾਮ ਮਰਦਾਨਾ।